ਪਿੰਡ ਫਤਿਹਗੜ੍ਹ ਛੰਨਾ ਸਾਡੇ ਬਹੁਤ ਹੀ ਸਤਿਕਾਰਯੋਗ ਅਮਰਜੀਤ ਸਿੰਘ ਜੀ ਪੰਜਰਥ, ਉਹਨਾਂ ਦੇ ਨਾਲ ਸਤਿਗੁਰ ਸਿੰਘ ਬੱਗਾ ਜੀ ਪਹੁੰਚੇ ਨੇ। ਸਾਡੇ ਸਤਿਕਾਰਯੋਗ ਮਾਤਾ ਕਰਨੈਲ ਕੌਰ ਜੀ, ਜਿਨ੍ਹਾਂ ਦਾ ਆ ਘਰ ਮਕਾਨ ਥੋੜ੍ਹੀ ਦੇਰ ਪਹਿਲਾਂ ਹੀ, ਹੁਣ ਤੋਂ ਲਗਭਗ ਦੋ ਘੰਟੇ ਪਹਿਲਾਂ ਹੀ ਇਹ ਇੱਕਦਮ ਮਕਾਨ ਗਿਰ ਗਿਆ। ਪਰਮਾਤਮਾ ਦੀ ਮਿਹਰ ਰਹੀ, ਸੱਚੇ ਪਾਤਸ਼ਾਹ ਦੀ ਮਿਹਰ ਰਹੀ, ਘਰ ਦੇ ਅੰਦਰ ਕੋਈ ਹੈ ਨਹੀਂ ਸੀ, ਮਾਤਾ ਕੁਛ ਬਾਹਰ ਲੈਣ ਵਾਸਤੇ ਚਲੀ ਗਈ ਤਾਂ ਅਚਾਨਕ ਆਹ ਘਰ ਦੀ ਇਮਾਰਤ ਇੱਕਦਮ ਡਿੱਗੀ, ਤਾਂ ਇਹ ਬਹੁਤ ਬੜਾ ਨੁਕਸਾਨ ਹੋਇਆ। ਬਹੁਤ ਹੀ ਗਰੀਬ ਪਰਿਵਾਰ ਹੈ ਤੇ ਮਾਤਾ ਕਰਨੈਲ ਕੌਰ ਪਤਨੀ ਸਵਰਗੀ ਪੂਰਨ ਸਿੰਘ, ਬਹੁਤ ਬੜਾ ਨੁਕਸਾਨ ਹੋਇਆ। ਲੈ ਦੇ ਕੇ ਹਰ ਇੱਕ ਇਨਸਾਨ ਕੋਲ ਇੱਕ ਘਰ ਹੀ ਹੁੰਦਾ ਹੈ। ਆਪਣੀ ਜ਼ਿੰਦਗੀ 'ਚ ਤਿਨਕਾ ਤਿਨਕਾ ਕਰਕੇ ਮਨੁੱਖ ਜੋੜਦਾ ਹੈ, ਤਾਂ ਉਹ ਘਰ ਬਣਾਉਂਦਾ ਸਭ ਤੋਂ ਪਹਿਲਾਂ ਆਪਣਾ। ਜੇ ਉਹ ਘਰ ਬਾ- ਘਰ ਤੋਂ ਹੀ ਉਹਦਾ ਬਿਲਕੁਲ ਹੀ ਇੱਕ ਘਰ ਹੀ ਖਤਮ ਹੋ ਜਾਵੇ, ਫਿਰ ਉਹਦੇ ਕੋਲ ਕੁਛ ਨਹੀਂ ਬਚਦਾ। ਖਾਸ ਕਰਕੇ ਤਾਂ ਜਿਹੜੇ ਵਿਚਾਰੇ ਮਜ਼ਦੂਰ ਗਰੀਬ ਪਿੰਡਾਂ 'ਚ ਰਹਿਣ ਵਾਲੇ, ਉਹਨਾਂ ਕੋਲ ਤਾਂ ਘਰ ਹੀ ਹੁੰਦਾ, ਕੋਈ ਪ੍ਰਾਪਰਟੀ ਜ਼ਮੀਨ ਜਾਇਦਾਦ ਕੁਛ ਨਹੀਂ ਹੁੰਦਾ। ਤਾਂ ਉਹ ਘਰ ਹੀ ਜੇਕਰ ਚਲਾ ਜਾਵੇ ਤਾਂ ਉਹ ਬਿਲਕੁਲ ਬੇਸਹਾਰਾ ਹੋ ਜਾਂਦੇ ਨੇ। ਸੋ ਉਹਨਾਂ ਨੂੰ ਸਹਾਰਾ ਦੇਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਸਰਦਾਰ ਅਮਰਜੀਤ ਸਿੰਘ ਜੀ ਪੰਜਰਥ ਆਏ ਨੇ। ਉਹ ਵੀ ਕੋਸ਼ਿਸ਼ ਕਰਨਗੇ ਇਹਨਾਂ ਨੂੰ, ਇਸ ਪਰਿਵਾਰ ਨੂੰ ਪ੍ਰਸ਼ਾਸਨ ਵੱਲੋਂ ਮਾਲੀ ਮਦਦ ਦਿਵਾਉਣ ਦੀ, ਤੇ ਸ਼੍ਰੋਮਣੀ ਕਮੇਟੀ ਦੀ ਤਰਫੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ, ਇਸ ਪਰਿਵਾਰ ਨੂੰ ਮਾਲੀ ਮਦਦ ਦਿਵਾਉਣ ਦੀ। ਸੋ ਅੱਜ ਦੁੱਖ ਦੀ ਘੜੀ ਦੇ ਵਿੱਚ ਪਿੰਡ ਦੇ ਸਾਰੇ ਸੱਜਣ ਇੱਥੇ ਮੌਜੂਦ ਨੇ, ਜਿੰਨੇ ਵੀ ਨਗਰ ਦੇ ਹੈਗੇ ਆ ਉਹ ਸਾਰੇ ਮੌਜੂਦ ਨੇ ਇੱਥੇ ਇਸ ਘਰ ਦੇ ਵਿੱਚ। ਤਾਂ ਬਹੁਤ ਬੜਾ ਬਚਾਅ ਹੋ ਗਿਆ, ਬਹੁਤ ਵੱਡਾ ਹਾਦਸਾ ਹੋ ਜਾਣਾ ਸੀ ਨਹੀਂ ਤਾਂ ਇਹ। ਸੋ ਆਹ ਦੂਜੇ ਕਮਰੇ ਵੀ ਬਿਲਕੁਲ ਡੈਮੇਜ ਹੋਣ ਦੀ ਕਗਾਰ ਤੇ ਆ, ਦੂਜੇ ਕਮਰੇ ਵੀ ਢਾਉਣੇ ਪੈਣਗੇ। ਸੋ ਆਹ ਸਾਰਾ ਸਮਾਨ ਬਾਹਰ ਕੱਢ ਕੇ ਰੱਖਿਆ ਹੋਇਆ ਹੈ। ਸੋ ਬਾਰਿਸ਼ ਲਗਾਤਾਰ ਹੋ ਰਹੀ ਹੈ ਕਈ ਦਿਨਾਂ ਤੋਂ, ਉਸ ਦੇ ਚੱਲਦਿਆਂ ਹੀ ਇਹ ਹਾਦਸਾ ਵਾਪਰਿਆ ਹੈ। ਸੋ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ। ਸੋ ਅਸੀਂ ਫੌਰੀ ਤੌਰ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਤੇ ਨਾਲ ਹੀ ਨਾਲ ਸ਼੍ਰੋਮਣੀ ਕਮੇਟੀ ਤੇ ਹੋਰ ਜਿੰਨੀਆਂ ਵੀ ਐਨ ਜੀ ਓ ਨੇ, ਸੰਸਥਾਵਾਂ ਨੇ, ਇਸ ਬੀਬੀ ਦੀ ਮਦਦ ਕਰਨ। ਕਰਨੈਲ ਕੌਰ ਦੀ ਬਹੁਤ ਹੀ ਮਿਹਨਤੀ ਹੈ ਇਹ, ਬਹੁਤ ਬੜਾ ਨੁਕਸਾਨ ਹੋਇਆ ਇਹਦਾ। ਕਿਰਪਾ ਕਰਕੇ ਜਿਹੜੇ ਵੀ ਮਦਦ ਕਰਨਾ ਚਾਹੁੰਦੇ ਆ ਘਰ ਆ ਕੇ ਵੀ ਕਰ ਸਕਦੇ ਹੋ। ਫਤਿਹਗੜ੍ਹ ਛੰਨਾ ਪਿੰਡ ਦੇ ਵਿੱਚ ਬੀਬੀ ਕਰਨੈਲ ਕੌਰ। Thank you.